ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਅੱਜ ਫੇਰ ਆਪਣੇ ਚੈਨਲ penduzimidaar ਤੇ ਫੇਸਬੁੱਕ ਪੇਜ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਆਪਾਂ ਇੱਕ ਨਵੇਂ ਸਟੱਡ ਫਾਰਮ ਦੀ ਵੀਡੀਓ ਲੈ ਕੇ ਆਏ ਆ ਤੇ ਪਿੰਡ ਆਪਾਂ ਜਖੇਪਲ ਬੈਠੇ ਆ, ਸੰਗਰੂਰ ਏਰੀਏ ਦਾ ਪਿੰਡ ਆ ਦੋਸਤੋ ਇਹ। ਤੇ ਬਾਈ baljinder singh ਵਕੀਲ ਨੇਗੇ ਬਾਈ, ਵੈਸੇ ਪੇਸ਼ੇ ਤੋਂ ਐਡਵੋਕੇਟ ਨੇ, ਤੇ ਅੱਜ ਆਪਾਂ ਇਹਨਾਂ ਦਾ ਨੁਕਰਾ ਘੋੜਾ ਫਿਲਮਾਇਆਗਾ। ਸੋ ਸਟੱਡ ਸਰਵਿਸ ਵੀਰ ਹੋਣਾ ਨੇ ਉਹਦੀ ਓਪਨ ਕੀਤੀ ਆ। ਕੁਛ ਕੁ ਟਾਈਮ ਪਹਿਲਾਂ ਹੀ ਬਾਈ ਨੇ ਉਹ ਘੋੜਾ ਖਰੀਦਿਆ ਗਾ ਤੇ ਮਾਹੌਲ ਅੱਜ ਸਾਨੂੰ ਬਹੁਤ ਵਧੀਆ ਲੱਗਿਆ। ਤੇ ਬਾਈ ਨੇ ਨਾ ਜਿਹੜਾ ਇੱਕ ਬੜੀ ਖਾਸ ਚੀਜ਼ ਮੈਨੂੰ ਲੱਗੀ ਵੀ ਇਹਨਾਂ ਨੇ ਆਪਦਾ ਪਿਛੋਕੜ ਸਾਂਭ ਕੇ ਰੱਖਿਆ ਹੋਇਆ ਆ। ਪਿੱਛੇ ਤੁਸੀਂ ਸਾਰਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਖੇਤ ਹੀ ਇਹਨਾਂ ਨੇ ਘੋੜਾ ਰੱਖਿਆ, ਕਿਉਂਕਿ ਇੱਥੇ ਸਾਰੇ ਇਹਨਾਂ ਦੇ ਡੰਗਰ ਪਸ਼ੂ ਰੱਖੇ ਹੋਏ ਆ। ਖੇਤ ਸੈਟਅਪ ਸਾਰਾ ਹੀ ਇੱਥੇ ਪ੍ਰੋਪਰ ਬਣਾਇਆ ਹੋਇਆ ਹੈਗਾ। ਪਿੱਛੇ ਤੁਸੀਂ ਦੇਖੋਗੇ ਵੀਡੀਓ ਦੇ ਵਿੱਚ ਸਾਰੀ ਰਿਹਾਇਸ਼ ਵੀ ਇੱਥੇ ਕੀਤੀ ਵੀ ਆ। ਤੇ ਬਾਈ ਹੁਣੇ ਦੱਸਦੇ ਆ ਵੀ ਯਾਰ ਸਾਡਾ ਬਾਈ ਜੀ ਇੱਥੇ ਹੀ ਜ਼ਿਆਦਾ ਲੱਗਦਾ, ਜ਼ਿਆਦਾਤਰ ਅਸੀਂ ਖੇਤ ਹੀ ਰਹਿੰਦੇ ਆ। ਸੋ ਆਪਾਂ ਤੁਹਾਨੂੰ ਲੋਕੇਸ਼ਨ ਵੀ ਬਾਈ ਤੋਂ ਪੁੱਛ ਕੇ ਦੱਸਾਂਗੇ ਤੇ ਘੋੜੇ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਬਲੱਡ ਲਾਈਨ ਬਾਰੇ ਆਪਾਂ ਬਾਈ ਬਲਜਿੰਦਰ ਤੋਂ ਪੁੱਛਦੇ ਆ। ਤੇ ਨਾਲ ਬਾਈ ਦੇ ਭਰਾ ਬੈਠੇ ਆ ਪਿੰਡ ਦੇ ਵਿੱਚੋਂ, ਕੋਈ ਸਕੇ ਸਕੇਲਿਆਂ ਦੇ, ਚਾਚੇ ਤਾਇਆਂ ਦੇ ਯਾਰ ਮਿੱਤਰ ਸਾਰੇ ਬੈਠੇ ਆ ਆਪਣੇ ਨਾਲ ਵੀਰ ਦੇ, ਤੇ ਇਹਨਾਂ ਨੂੰ ਆਪਾਂ ਸਾਰਿਆਂ ਬਾਰੇ ਇੰਟਰੋਡਿਊਸ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਬਲਜਿੰਦਰ, ਸਵਾਗਤ ਆ ਤੁਹਾਡਾ ਆਪਣੀ ਵੀਡੀਓ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ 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 ਬਾਈ ਜੀ।
ਬਲਜਿੰਦਰ ਬਾਈ, ਪਹਿਲਾਂ ਤਾਂ ਜਿਹੜੇ ਆਪਣੇ ਨਾਲ ਭਰਾ ਬੈਠੇ ਇਹਨਾਂ ਬਾਰੇ ਦੱਸੋ।
ਇਹ ਬਾਈ ਸੇਵਕ ਨੇ ਆਪਣੇ ਕਣਕਵਾਲ ਤੋਂ, ਤੇ ਇਹ ਬਾਈ ਆਪਣਾ ਛੋਟਾ ਅੰਮ੍ਰਿਤਪਾਲ ਹੈਗਾ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਹਾਂ, ਇਹ ਘੋੜੇ ਦੀ ਸਵਾਰੀ ਵੀ ਕਰਦਾ ਹੈ, ਆਪਣਾ ਚੰਗਾ ਬੇਲੀ ਹੈਗਾ।
ਠੀਕ ਹੈ ਬਾਈ।
ਤੇ ਇਹ ਬਾਈ ਆਪਣਾ ਜਗਦੀਪ ਹੈ, ਆਪਣੇ ਲਾਣੇ ਚੋਂ ਮੁੰਡਾ।
ਅੱਛਾ ਬਾਈ, ਠੀਕ ਆ।
ਹਾਂਜੀ ਹਾਂ।
ਤੇ ਬਾਈ ਦਾ ਪਿੰਡ ਤੁਸੀਂ ਦੱਸਿਆ ਕਣਕ ਵਾਲਾ, ਆਪਣੇ ਨਾਲ ਨੇੜੇ ਹੀ ਰਹਿ ਜਾਂਦਾ ਹੈ?
ਕਣਕਵਾਲ, ਹਾਂਜੀ ਹਾਂ। ਇਹਨਾਂ ਨੇ ਬਾਈ, ਹਾਂਜੀ, ਇਹਨਾਂ ਨੇ ਵੀ ਘੋੜੀ ਰੱਖੀ ਹੋਈ ਆ ਬਾਈਆਂ ਨੇ।
ਠੀਕ ਹੈ ਬਾਈ।
ਹਾਂਜੀ ਹਾਂ, ਇਹਨਾਂ ਨੇ ਬਾਈਆਂ ਨੇ ਆਪਣੇ ਘੋੜੇ ਦੀ ਮੇਟ ਕਰਵਾਈ ਸੀ।
ਠੀਕ ਹੈ ਬਾਈ ਬਲਜਿੰਦਰ।
ਹਾਂਜੀ ਹਾਂ।
ਤੇ ਪਹਿਲਾਂ ਨਾ ਇਹ ਆਪਣਾ ਜਿਹੜਾ ਪ੍ਰੋਪਰ ਐਡਰੈਸ ਆ ਪਿੰਡ ਜਖੇਪਲ, ਇਹਦੇ ਬਾਰੇ ਦੱਸ ਦਿਓ ਵੀ ਕਿੱਥੇ ਕੁ ਜੇ ਰਹਿ ਜਾਂਦਾ ਇਹ।
ਹਾਂਜੀ। ਆਪਣਾ ਵੀਰੇ ਜ਼ਿਲ੍ਹਾ ਸੰਗਰੂਰ ਸੁਨਾਮ ਦੇ ਵਿੱਚ ਹੈ ਵੀਰੇ, ਸੁਨਾਮ ਤੋਂ 10 ਕਿਲੋਮੀਟਰ ਪੈ ਜਾਂਦਾ ਹੈਗਾ।
ਠੀਕ ਆ।
ਤੇ ਰਸਤੇ ਦੇ ਵਿੱਚ ਹੀ ਆਪਣਾ ਖੇਤ ਹੈ ਜਿੱਥੇ ਆਪਣੀ ਪਹਿਲਾਂ ਰਿਹਾਇਸ਼ ਹੁੰਦੀ ਸੀ।
ਠੀਕ ਆ।
ਹਾਂਜੀ ਹਾਂ।
ਤੇ ਰੋਡ ਕਿਹੜਾ ਪੈ ਜਾਂਦਾ ਬਾਈ ਆਪਣੇ ਪਿੰਡ ਨੂੰ ਇਹ ਜਿਹੜੇ ਰੋਡ?
ਇਹ ਬਾਈ ਪਿੰਡ ਨੂੰ ਸਿੱਧਾ ਤਾਂ ਸੁਨਾਮ ਤੋਂ ਰੋਡ ਆਉਂਦਾ ਹੈਗਾ, ਤੇ ਇਧਰੋਂ ਬਾਈ ਆਪਣਾ ਜਿਹੜਾ ਖੇਤ ਵਾਲਾ ਰਸਤਾ ਹੈਗਾ, ਇਹ ਵੀਰੇ ਬਖਸ਼ੀ ਵਾਲ ਵੀ ਦੀ ਹੋ ਕੇ ਆਉਂਦਾ ਹੈਗਾ।
ਠੀਕ ਆ। ਅੱਛਾ, ਠੀਕ ਆ, ਠੀਕ ਆ।
ਹਾਂਜੀ ਹਾਂ।
ਤੇ ਇੱਥੋਂ ਆਪਣਾ ਖੇਤੋਂ ਆਪਣਾ ਜਿਹੜਾ ਪਿੰਡ ਆ ਕਿੰਨੀ ਕੁ ਬਾਟ ਰਹਿ ਜਾਂਦਾ?
ਹਾਂਜੀ। ਇੱਥੋਂ ਵੀਰੇ 3 ਕਿਲੋਮੀਟਰ ਹੈਗਾ।
3 ਕੁ ਕਿਲੋਮੀਟਰ।
ਹਾਂਜੀ।
ਤੇ ਘੋੜਾ ਜਿਵੇਂ ਆਪਾਂ ਦੇਖਿਆ ਇੱਥੇ ਤੁਹਾਡਾ ਖੇਤ ਹੀ ਰੱਖਿਆ ਪਿਆ ਬਾਈ।
ਹਾਂਜੀ ਹਾਂਜੀ ਬਾਈ, ਇੱਕੋ ਜਾਨਵਰ ਰੱਖਿਆ ਹੋਇਆ ਜੀ ਆਪਣਾ ਸ਼ੌਂਕ ਦਾ।
ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂ ਹਾਂ।
ਬਲਜਿੰਦਰ ਬਾਈ, ਸ਼ੁਰੂਆਤ ਕਿਵੇਂ ਹੋਈ ਸੀ, ਤੁਹਾਡਾ ਕਿਵੇਂ ਵਿਚਾਰ ਬਣਿਆ ਸੀ ਵੀ ਆਪਾਂ ਘੋੜਾ ਰੱਖਣਾਗਾ? ਪਹਿਲਾਂ ਵੀ ਘੋੜੀਆਂ ਘਾੜੀਆਂ ਰੱਖਦੇ ਰਹੇ ਹੋ?
ਨਹੀਂ ਬਾਈ ਜੀ, ਬਸ ਪਹਿਲੇ ਦਿਨੋਂ ਸ਼ੌਂਕ ਸੀਗਾ ਵੀ ਆਪਾਂ ਘੋੜੀ ਰੱਖਣੀ ਹੈਗੀ। ਪਹਿਲਾਂ ਘੋੜੀ ਲਈ ਸੀ ਮੱਝੂ ਕੇ ਲੈਣ ਦੀ ਜੈਡ ਬਲੈਕ, ਤੇ ਚਲੋ ਉਹਦੇ ਥੋੜੀ ਜਿਹੀ ਦਿੱਕਤ ਆ ਗਈ ਸੀ, ਤੇ ਉਸ ਤੋਂ ਬਾਅਦ ਆਪਾਂ ਸੇਲ ਕਰਤੀ ਸੀ।
ਹੂੰ ਹੂੰ
ਤੇ ਫਿਰ ਸ਼ੌਂਕ ਜਾਗ ਗਿਆ ਵੀ ਆਪਾਂ ਨੇ ਚਲੋ ਇੱਕ ਸ਼ੌਂਕ ਦਾ ਘੋੜਾ ਰੱਖਣਾ ਹੈਗਾ।
ਹੂੰ
ਤੇ ਆਪਾਂ ਨੇ ਚਲੋ ਇਹ ਬਾਈ ਜੀ ਘੋੜਾ ਖਰੀਦਿਆ ਸੀਗਾ ਆਪਣਾ ਸਰਸੇ ਡੇਰੇ ਤੋਂ, ਬਾਈ ਤਜਿੰਦਰ ਸਿੰਘ ਜੀ ਤੋਂ ਲਿਆ ਸੀਗਾ।
ਹੂੰ। ਠੀਕ ਹੈ ਬਾਈ।
ਹਾਂਜੀ ਹਾਂ।
ਰੂਹ ਸਾਥ ਸਟੱਡ ਫਾਰਮ ਆ ਜਿਹੜਾ ਆਪਣਾ ਸਰਸੇ ਦੇ ਵਿੱਚ।
ਹਾਂਜੀ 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 ਬਾਈ ਜੀ, ਹਾਂਜੀ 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 ਹਾਂਜੀ।
ਠੀਕ ਹੈ ਬਾਈ, ਉੱਥੋਂ ਖਰੀਦਿਆ ਸੀ। ਤੇ ਇਸ ਤੋਂ ਪਹਿਲਾਂ ਬਲਜਿੰਦਰ ਬਾਈ ਤੁਹਾਡਾ ਜਿਵੇਂ ਵਿਚਾਰ ਬਣਿਆ ਵੀ ਆਪਾਂ ਘੋੜਾ ਰੱਖਣਾਗਾ ਨੁਕਰਾ, ਤੇ ਤੁਸੀਂ ਘੋੜੇ ਹੋਰ ਵੀ ਦੇਖੇ ਹੋਣਗੇ, ਸਰਚ ਕੀਤਾ ਹੋਣਾ, ਆਸੇ-ਪਾਸੇ ਦੇਖਿਆ ਹੋਣਾ, ਫਿਰ ਇਹ ਘੋੜਾ ਲਿਆਉਣ ਦਾ ਵਿਚਾਰ ਕਿਵੇਂ ਬਣਿਆ ਸੀ ਤੁਹਾਡਾ?
ਹਾਂਜੀ ਹਾਂ। ਹਾਂਜੀ।
ਬਸ ਵੀਰੇ, ਇਹ ਚਲੋ ਮਨ ਦੇ ਵਿੱਚ ਸੀਗਾ ਵੀ ਆਪਾਂ ਨੇ ਚੰਗਾ ਘੋੜਾ ਰੱਖਣਾ ਹੈਗਾ। ਇਹ ਚੰਗੀ ਬਲੱਡ ਲਾਈਨ ਦਾ, ਇਹ ਅਲਵੰਦ ਦਾ ਬੱਚਾ ਹੈਗਾ।
ਠੀਕ ਹੈ।
ਹਾਂਜੀ ਹਾਂ, ਖਾਨਦਾਨ ਚੰਗਾ ਸੀ। ਹਾਂ, ਤੇ ਇਹਦੇ ਕਰਕੇ ਬਸ ਮੈਨੂੰ ਐ ਸੀਗਾ ਵੀ ਚਲੋ ਆਪਾਂ ਇਹ ਘੋੜਾ ਖਰੀਦ ਲਈਏ, ਮੈਨੂੰ ਚੰਗਾ ਲੱਗਿਆ ਇਹ।
ਠੀਕ ਹੈ ਬਾਈ।
ਹਾਂਜੀ ਹਾਂ।
ਤੇ ਉਦੋਂ ਪਹਿਲਾਂ ਬਾਈ ਤਜਿੰਦਰ ਵਰਗਿਆਂ ਨਾਲ ਤੁਹਾਡੀ ਮਾੜੀ ਮੋਟੀ ਵਿਚਾਰ ਹੋਈ ਹੋਣੀ, ਉਹਨਾਂ ਨੇ ਦੱਸਿਆ ਹੋਣਾ ਜਾਂ ਕਿਸੇ ਨੇ ਵੀ ਘੋੜਾ ਸੇਲ ਕਰਦੇ ਆ ਵੀ।
ਉਹ ਆਪਣਾ ਮਿੱਤਰ ਹੈ ਬਾਈ ਹੈਪੀ, ਆਪਣੇ ਆਹ ਪਾਟੇ ਵਾਲੀ ਤੋਂ।
ਅੱਛਾ, ਠੀਕ ਹੈ।
ਚਲੋ ਉਹਨਾਂ ਥਰੂ ਜਾਣਕਾਰੀ ਮਿਲੀ ਹੋਈ ਸੀ ਬਾਈ ਜੀ ਉਹਨਾਂ ਨਾਲ, ਤੇ ਉਹ ਵੀ ਸਾਡੇ ਨਾਲ ਹੀ ਸੀਗੇ, ਤੇ ਉਹਨਾਂ ਨੇ ਆਪਾਂ ਨੂੰ ਇਹ ਘੋੜਾ ਆਪਣਾ ਦਵਾਇਆ ਸੀ।
ਹਾਂ, ਠੀਕ ਹੈ ਬਾਈ।
ਹਾਂਜੀ।
ਆਪਣੇ ਕੋਲੇ ਆਏ ਨੂੰ ਇਹਨੂੰ ਕਿੰਨਾ ਟਾਈਮ ਹੋ ਗਿਆ?
ਆਪਣੇ ਕੋਲ ਵੀਰੇ ਹੋ ਗਏ ਤਕਰੀਬਨ ਆ ਪਿਛਲੀਆਂ ਗਰਮੀਆਂ 'ਚ ਲੈ ਕੇ ਆਏ ਸੀਗੇ, ਹੋ ਗਏ ਵੀਰੇ 9 ਕੁ ਮਹੀਨੇ।
ਠੀਕ ਹੈ।
ਹਾਂਜੀ ਹਾਂ।
ਤੇ ਉਮਰ ਕਿੰਨੀ ਕਰ ਗਿਆ ਬਲਜਿੰਦਰ ਬਾਈ ਇਹ?
ਇਹ ਵੀਰੇ ਜਦੋਂ ਅਸੀਂ ਲੈ ਕੇ ਆਏ ਆ ਉਦੋਂ ਦੋ ਦੰਦ ਸੀਗਾ, ਤੇ ਹੁਣ ਵੀਰੇ ਚਾਰ ਦੰਦ ਲੱਗ ਗਿਆ ਇਹ।
ਸ਼ੁਰੂ ਹੋਇਆ ਹੁਣ ਚਾਰ ਦੰਦ।
ਹਾਂਜੀ ਹਾਂ, ਚਾਰ ਦੰਦ ਹੁਣੀ ਸ਼ੁਰੂ ਹੋਇਆ। ਹਾਂਜੀ
ਠੀਕ ਹੈ ਬਾਈ, ਹਾਈਟ ਵੀ ਸੋਹਣੀ ਕਰ ਗਿਆ ਬਸ਼ੇਰਾ ਹਨਾ।
ਹਾਂਜੀ ਹਾਂ ਵੀਰੇ, ਸਕੇਲ ਵਾਲਾ ਵੀਰੇ 64.5 ਹੈਗਾ।
ਠੀਕ ਆ, ਪ੍ਰੋਪਰ ਜਿਹੜਾ ਤੁਸੀਂ ਮਿਣਿਆ।
ਹਾਂਜੀ ਹਾਂ ਹਾਂ, ਜਿਹੜਾ ਪ੍ਰੋਪਰ। ਹਾਂਜੀ ਹਾਂ ਹਾਂ ਹਾਂ।
ਠੀਕ ਆ, ਕਹਿਣ ਨੂੰ ਤਾਂ ਚਾਹੇ ਉਹਨੂੰ 66 ਕਹਿ ਲਓ, ਪਰ ਐ ਵੀ ਜਿਹੜਾ ਪ੍ਰੋਪਰ ਜਿਹਨੂੰ ਆ ਕੇ ਬੰਦਾ ਤਸੱਲੀ ਕਰ ਸਕਦਾ, ਚੈਲੰਜ ਨਹੀਂ ਕਰ ਸਕਦਾ ਜਿਹਨੂੰ।
ਹਾਂਜੀ ਹਾਂਜੀ ਹਾਂ ਹਾਂ। ਜਿਵੇਂ ਬਾਈਆਂ ਨੇ ਦੱਸਿਆ ਸੀ ਤਜਿੰਦਰ ਹੁਣਾਂ ਨੇ, ਜਿੱਥੋਂ ਪਿੱਛੋਂ ਇਹਦੀ ਮਾਂ ਸੀ ਘੋੜੀ, ਤੇ ਉਹਦੀ ਵੀ ਹਾਈਟ ਵੀਰੇ ਆਪਣੀ 63 ਸੀਗੀ।
ਹੂੰ ਹੂੰ ਹੂੰ।
ਹਾਂਜੀ ਹਾਂ।
ਉਹ ਬਾਈ ਘੋੜੀ ਆਪਣੇ ਮਿੱਤਰ ਕੋਲ ਹੀ ਆ। ਜਦੋਂ ਮੈਂ ਇੱਥੇ ਤੁਹਾਡੇ ਕੋਲੇ ਆ ਕੇ ਵਛੇਰਾ ਦੇਖਿਆ, ਜੋ ਤੁਸੀਂ ਦੱਸਿਆ, ਜ਼ਿਕਰ ਕੀਤਾ ਵੀ ਡੇਰੇ ਦੇ ਵਿੱਚੋਂ ਲਿਆਂਦਾ ਆਪਾਂ, ਕਿਉਂਕਿ ਮੇਰਾ ਪਹਿਲਾਂ ਇਹ ਵਛੇਰਾ ਉੱਥੇ ਦੇਖਿਆ ਹੋਇਆ ਸੀ ਬਾਈ ਤੇਜਿੰਦਰ ਵਰਗਿਆਂ ਕੋਲੇ, ਤੇ ਚਲੋ ਇੱਕ ਆਪਾਂ ਨੂੰ ਉਸ ਹਿਸਾਬ ਨਾਲ ਸਾਰੀ ਗੱਲਬਾਤ ਕਨਫਰਮ ਕਰਨੀ ਪੈਂਦੀ ਹੈ, ਕਈ ਵਾਰ ਐ ਹੁੰਦਾ ਵੀ ਭੁਲੇਖਾ ਨਾ ਪੈ ਗਿਆ ਹੋਵੇ।
ਹਾਂਜੀ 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 ਬਾਈ ਜੀ। ਹਾਂਜੀ
ਤੇ ਬਾਈ ਜਿਹੜੇ ਆਪਣੇ ਬਲਾਸਪੁਰ ਵਾਲੇ ਆ, ਸੁਖਜੀਤ ਵਰਗੇ ਢਾਲੀ ਵਾਲਾ ਸਟੱਡ ਫਾਰਮ ਤੇ, ਇਹ ਪਿੱਛੇ ਤੋਂ ਉਹਨਾਂ ਕੋਲੋਂ ਆਇਆ ਹੋਇਆ ਵਛੇਰਾ, ਸ਼ਾਇਦ ਤੁਹਾਡੇ ਧਿਆਨ ਦੇ ਵਿੱਚ ਨਾ ਹੋਵੇ ਘੋੜੀ ਬਾਰੇ ਜਿਵੇਂ ਤੁਸੀਂ ਜ਼ਿਕਰ ਕਰਿਆ।
ਹਾਂਜੀ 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 ਹਾਂ। ਹਾਂਜੀ ਹਾਂ।
ਘੋੜੀ ਅੱਜ ਵੀ ਉੱਥੇ ਬਾਈ ਉਹਨਾਂ ਦੇ ਫਾਰਮ ਤੇ ਖੜੀ ਆ ਉਹ, ਤੇ ਨੁਕਰੀ ਘੋੜੀ ਆ, ਮੈਂ ਖੁਦ ਆਪ ਦੇਖੀ ਆ ਘੋੜੀ ਉਹ, 63 ਇੰਚ ਹਾਈਟ ਦੀ ਬਹੁਤ ਖੁੱਲੀ ਚੰਗੀ ਘੋੜੀ ਆ।
ਠੀਕ ਹੈ ਬਾਈ। ਹਾਂਜੀ ਹਾਂ, ਠੀਕ
ਤੇ ਇਸ ਵਕਤ ਵੀ ਹੁਣ ਉਹਦਾ ਵਛੇਰਾ ਉਹਨਾਂ ਦੇ ਕੋਲੇ ਅਲਵੰਦ ਦੇ ਹੀ ਉਸੇ ਘੋੜੀ ਮਗਰ ਇੱਕ ਹੋਰ ਆ, ਉਹ ਵੀ ਤਿਆਰ ਕਰ ਰਹੇ ਆ।
ਠੀਕ ਹੈ ਜੀ। ਠੀਕ ਹੈ ਬਾਈ।
ਤੇ ਬਾਕੀ ਤੁਸੀਂ ਮੈਨੂੰ ਪਤਾ ਵੀ ਘੋੜੀ ਨਹੀਂ ਦੇਖੀ ਹਨਾ, ਤੇ ਆਪਾਂ ਹੁਣ ਫੋਟੋਆਂ ਮੰਗਾ ਲੀਆਂ ਬਾਈ ਤੋਂ।
ਠੀਕ ਹੈ ਜੀ, ਠੀਕ। ਨਹੀਂ ਨਹੀਂ ਬਾਈ, ਹਾਂਜੀ ਹਾਂ, ਮੈਂ ਤੁਹਾਡੇ ਦੱਸਣ ਦੀ ਪਤਾ ਲੱਗਿਆ, ਮੈਂ ਤਾਂ ਕੱਲਾ ਪਤਾ ਹੀ ਸੀਗਾ ਵੀ ਹਾਂਜੀ ਹਾਂ, ਇਹਦੀ ਮਾਂ ਦੀ ਵੀ ਚੰਗੀ ਹਾਈਟ ਸੀ।
ਹਾਂ।
ਮੈਨੂੰ ਕੱਲੀ ਫਾਦਰ ਵਾਲੀ ਬਲੱਡ ਲਾਈਨ ਦਾ ਪਤਾ ਸੀ ਵੀ ਇਹ ਅਲਵੰਦ ਦਾ ਹੈਗਾ। ਹਾਂਜੀ।
ਬਾਕੀ ਬਾਈ ਉਹਨਾਂ ਕੋਲੇ ਵੀ ਢਾਲੀ ਵਾਲਾ ਸਟੱਡ ਫਾਰਮ ਤੇ ਬਲਾਸਪੁਰ ਚੰਗੀਆਂ ਘੋੜੀਆਂ ਨੇ, ਸਾਰਾ ਇੱਕ ਘੋੜੀ ਤੋਂ ਹੀ ਅੱਗੇ ਸਾਰੇ ਮੰਨ ਲਓ ਅੱਗੇ ਬੱਚੇ ਤਿਆਰ ਹੋਏ ਵੇ ਆ।
ਅੱਛਾ ਜੀ। ਠੀਕ ਹੈ ਜੀ।
ਤੇ ਜਿਹੜਾ ਪਿੰਡ ਆ ਕੋਟਲਾ ਰਾਇਕਾ ਪਿੰਡ ਹੈਗਾ, ਉੱਥੇ ਘੋੜਾ ਹੁੰਦਾ ਸੀ ਨੁਕਰਾ, ਉਸੇ ਘੋੜੇ ਦੀ ਧੀ ਹੈ ਗੁਰਸ਼ਰਨ ਵਾਲਾ ਘੋੜਾ ਬਾਈ ਦਾ, ਉਹਦੀ ਧੀ ਆ ਇਹ ਜਿਹੜੀ ਇਹਦੀ ਮਾਂ ਗੀ ਤੁਹਾਡੇ ਵਾਲੇ ਵਛੇਰੇ ਦੀ।
ਅੱਛਾ ਜੀ। ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਬਾਈ, ਠੀਕ।
ਹਾਂ, ਤੇ ਬਾਕੀ ਆਪਾਂ ਫੋਟੋਆਂ ਵਿੱਚ ਲਾ ਦਿਆਂਗੇ ਘੋੜੀ ਦੀਆਂ ਮੰਗਵਾਈਆਂ ਨੇ ਬਾਈ ਤੋਂ, ਤੇ ਸਾਰਿਆਂ ਨੂੰ ਪਤਾ ਲੱਗ ਜਾਂਦਾ।
ਹਾਂਜੀ ਹਾਂ ਹਾਂ, ਜ਼ਰੂਰ ਬਾਈ ਜੀ। ਹਾਂਜੀ ਹਾਂ ਹਾਂ ਹਾਂ।
ਬਾਕੀ ਬਾਈ ਖਾਨਦਾਨ ਦੋਨਾਂ ਪਾਸਿਆਂ ਤੋਂ ਚੰਗਾ ਆ ਗਿਆ। ਸਭ ਤੋਂ ਵੱਡੀ ਗੱਲ ਜਿਹੜੀ ਦੇਖੀ ਜਾਂਦੀ ਆ ਵੀ ਮਾਂ ਵੀ ਨੁਕਰੀ ਆ ਗਈ, ਤੇ ਪਿਓ ਨੂੰ ਤਾਂ ਅਲਵੰਦ ਨੂੰ ਸਾਰੇ ਤਕਰੀਬਨ ਜਾਣਦੀ ਆ ਹਨਾ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ। ਹਾਂ, ਸਾਰੀ ਦੁਨੀਆ ਜਾਣਦੀ ਹੈ। ਹਾਂਜੀ ਹਾਂ ਹਾਂ।
ਕਿਉਂ ਅਲਵੰਦ ਦੇ ਆਪਣੇ ਉੱਥੇ ਡੇਰੇ 'ਚ ਬਾਈ ਜੀ ਬਹੁਤ ਵੱਡੇ ਕੱਦ ਦੇ ਜਾਨਵਰ ਖੜੇ ਨੇ ਨਾ।
ਹਾਂ, ਬੱਚੇ ਸੋਹਣੇ ਆਏ ਵੇ ਆ।
ਹਾਂਜੀ ਹਾਂ।
ਤੇ ਬਲਜਿੰਦਰ ਬਾਈ, ਫਿਰ ਇਹਦਾ ਨਾਂ ਕੀ ਰੱਖਿਆ ਬਛੇਰੇ ਦਾ ਹੁਣ?
ਇਹਦਾ ਵੀਰੇ ਸੁੱਚਾ।
ਸੁੱਚਾ ਰੱਖਤਾ।
ਹਾਂਜੀ ਹਾਂ।
ਠੀਕ ਆ।
ਹਾਂਜੀ ਹਾਂ।
ਤੇ ਇਹ ਤੋਂ ਹੁਣ ਮਲਾਈਆਂ ਨੇ ਘੋੜੀਆਂ?
ਹਾਂਜੀ ਵੀਰੇ, ਇਹ ਤੋਂ ਤਕਰੀਬਨ ਆਪਾਂ ਜਦੋਂ ਸਟਾਰਟਿੰਗ ਦੇ ਵਿੱਚ 2 ਕੁ ਮਹੀਨਿਆਂ ਬਾਅਦ, ਉਦੋਂ ਬਾਅਦ ਦੇ ਵਿੱਚ ਮੇਟ ਕਰਵਾਈਆਂ ਸੀ। ਤੇ ਇਹ ਤੋਂ ਵੀਰੇ 9 ਘੋੜੀਆਂ ਲਗਭਗ ਮੇਟ ਨੇਗੀਆਂ।
ਅੱਛਾ।
ਹਾਂਜੀ, ਰਿਜ਼ਲਟ ਆਉਣ ਵਾਲੇ ਨੇ।
ਤੇ ਸਾਰੀਆਂ ਚੈੱਕ ਪਾਸ ਹੋ ਗਈਆਂ?
ਹਾਂਜੀ ਹਾਂ, ਚੈੱਕ ਪਾਸ ਨੇ ਵੀਰੇ। ਹਾਂਜੀ।
ਠੀਕ ਹੈ। ਇੱਥੇ ਆਪਣੇ ਆਸੇ-ਪਾਸੇ ਪਿੰਡਾਂ ਦੇ ਵਿੱਚ ਹੀ?
ਬਕਾਇਦਾ ਸਾਡੇ ਕੋਲ ਫੋਟੋਆਂ ਹੈਗੀਆਂ ਨੇ। ਹਾਂਜੀ ਹਾਂ ਹਾਂ ਹਾਂ।
ਠੀਕ ਹੈ ਬਾਈ।
ਉਹ ਵੀ ਵੀਰੇ ਉਦੋਂ ਆਪਾਂ ਨੇ ਜਿਵੇਂ ਕਹਿੰਦੇ ਨੇ ਆਪਾਂ ਸੋਸ਼ਲ ਮੀਡੀਆ ਤੇ ਨਹੀਂ ਕੋਈ ਅਪਡੇਟ ਕੀਤੀ ਸੀ।
ਹਾਂ।
ਤੇ ਆਪਣੇ ਕੋਈ ਜਿਵੇਂ ਯਾਰ ਮਿੱਤਰ ਹੁੰਦੇ ਸੀਗੇ ਜਿਨ੍ਹਾਂ ਨੂੰ ਪਤਾ ਲੱਗਦਾ ਸੀਗਾ।
ਹਾਂ, ਵੀ ਘੋੜਾ ਲਿਆਂਦਾ।
ਹਾਂਜੀ ਹਾਂ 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 ਹਾਂ, ਵੀ ਉਹਦੇ ਹਿਸਾਬ ਨਾਲ ਹੀ ਆਪਾਂ ਨੇ ਚਲੋ ਜਿੰਨੇ ਘੋੜੀਆਂ ਮੇਟ ਹੋਈਆਂ, ਉਸ ਤੋਂ ਬਾਅਦ ਆਪਾਂ ਨੇ ਬੰਦ ਕਰਤਾ ਸੀਗਾ।
ਠੀਕ ਆ।
ਵੀ ਜਿੰਨਾ ਚਿਰ ਰਿਜ਼ਲਟ ਨਹੀਂ ਆਉਂਦਾ।
ਸੋਸ਼ਲ ਮੀਡੀਆ ਤੇ ਮੰਨ ਲਓ ਵੀ ਅੱਜ ਲਾਂਚ ਕਰ ਰਹੇ ਹਾਂ ਆਪਾਂ ਘੋੜੇ ਨੂੰ।
ਅੱਜ ਹਾਂਜੀ ਹਾਂ ਹਾਂ, ਅੱਜ ਲਾਂਚ ਕਰ ਰਹੇ ਹਾਂ ਜੀ। ਹਾਂਜੀ ਹਾਂਜੀ ਹਾਂ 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 ਹਾਂ।
ਇਦੋਂ ਪਹਿਲਾਂ ਨਹੀਂ ਇਹਦੇ ਬਾਰੇ ਕਿਸੇ ਨੂੰ ਜ਼ਿਕਰ ਕੀਤਾ ਆਪਾਂ ਵਾਲਾ। ਠੀਕ ਆ ਬਾਈ। ਤੇ ਬਾਕੀ ਹੁਣ ਫਿਰ ਫੀਸ ਕਿੰਨੀ ਰੱਖਤੀ ਇਹਦੀ?
ਇਹਦੀ ਬਾਈ ਜੀ ਆਪਾਂ ਨੇ ਜੈਨੂਅਨ ਨਹੀਂ ਰੱਖੀ, ਆਪਾਂ ਨੇ 11000 ਰੁਪਏ ਫੀਸ ਰੱਖੀ ਹੈ।
ਠੀਕ ਆ ਬਾਈ।
ਹਾਂਜੀ ਹਾਂ।
ਠੀਕ ਹੈ, ਠੀਕ ਹੈ। ਬਹੁਤ ਜਿਹਨੂੰ ਆਪਾਂ ਘੱਟ ਤੋਂ ਘੱਟ ਸਟਾਰਟਿੰਗ ਫੀਸ ਹੀ ਕਹਿ ਸਕਦੇ ਹਾਂ ਮੇਰੇ ਹਿਸਾਬ ਨਾਲ, ਇਦੋਂ ਘੱਟ ਤਾਂ ਕਿਸੇ ਘੋੜੇ ਦੀ ਫੀਸ ਨਹੀਂ ਹੋਣੀ।
ਹਾਂਜੀ ਹਾਂ ਹਾਂ ਹਾਂ। ਹਾਂਜੀ ਹਾਂ, ਚੰਗੀ ਬਲੱਡ ਲਾਈਨ ਦਾ ਘੋੜਾ ਵੀਰੇ।
ਹੂੰ
ਤੇ ਚਲੋ ਆਪਾਂ ਨੇ 11,000 ਹੀ ਫੀਸ ਰੱਖੀ ਆ।
ਹੂੰ
ਚਲੋ ਜਿਵੇਂ ਕੋਈ ਗਰੀਬ ਬੰਦਾ ਕੋਈ ਜਿਵੇਂ ਵੀ ਸ਼ੌਂਕ ਹੁੰਦਾ ਹੋਰ, ਚਲੋ ਉਹ ਕਿਵੇਂ ਵੀ ਆਪਾਂ ਕਰ ਸਕਦੇ ਹਾਂ, ਕੋਈ ਐਸੀ ਵੈਸੀ ਗੱਲ ਨਹੀਂ ਹੈ।
ਹੂੰ
ਹਾਂਜੀ ਹਾਂ।
ਉਹਦੇ ਚ ਐਡਜਸਟਮੈਂਟ ਹੋ ਜੂ ਜੇ ਕੋਈ ਬੰਦਾ ਨਹੀਂ, ਉਹਨੇ ਨਹੀਂ 11 ਦੇ ਸਕਦਾ।
ਚਲੋ ਐਂ ਵੀ ਹਰੇਕ ਦਾ ਸ਼ੌਂਕ ਹੁੰਦਾ ਹੈ। ਹਾਂਜੀ ਹਾਂ ਹਾਂ ਹਾਂ।
ਠੀਕ ਆ ਬਾਈ, ਸਹੀ ਹੈ, ਚੰਗੀ ਗੱਲ ਆ ਤੁਹਾਡੀ।
ਹਾਂਜੀ ਹਾਂ।
ਬਾਕੀ ਬਾਈ ਹਾਲੇ ਤਾਂ ਬਛੇਰੇ ਹੀ ਆ, ਹਾਈਟ ਤਾਂ ਇਹਨੇ ਹੋਰ ਵੀ ਕਰ ਜਾਣੀ ਆ ਹਨਾ?
ਹਾਂਜੀ ਹਾਂ ਬਾਈ, ਤੁਹਾਨੂੰ ਪਤਾ ਹੀ ਹੈ।
ਚਾਰ ਦੰਦ ਸ਼ੁਰੂ ਹੋਇਆ ਇਹ ਤਾਂ।
ਹਾਂਜੀ ਹਾਂ ਹਾਂ, ਇਹਦਾ ਚਾਰ ਦੰਦ ਲੱਗਿਆ ਹੈਗਾ। ਚਲੋ ਕੱਲਾ ਜਾਨਵਰ ਹੋਣ ਕਰਕੇ ਬਾਈ ਜੀ ਚੰਗੀ ਇਹਦੀ ਆਪਾਂ ਬਹੁਤ ਚੰਗੀ ਸੇਵਾ ਕਰ ਦਿਆਂਗੇ।
ਹੂੰ
ਤੇ ਬਾਕੀ ਇੱਥੇ ਜਿਵੇਂ ਆਪਣੇ ਖੇਤੀ ਬੰਦੇ ਕਰਦੇ ਨੇ ਨਾਲ, ਉਹ ਸਾਰੇ ਵਿਚਾਰੇ ਬਹੁਤ ਵਧੀਆ ਸਾਂਭ ਕਰਦੇ ਨੇਗੇ।
ਹੂੰ।
ਹਾਂਜੀ ਹਾਂ।
ਬਲਜਿੰਦਰ ਬਾਈ, ਇੱਕ ਗੱਲ ਹੋਰ ਮੈਨੂੰ ਬਹੁਤ ਚੰਗੀ ਲੱਗੀ, ਜਿਵੇਂ ਖੇਤ ਆ ਕੇ ਯਾਰ ਇੱਥੇ ਸਕੂਨ ਜਿਹਾ ਮਿਲਦਾ, ਸਾਰਾ ਸੈਟਅਪ ਤੁਹਾਡਾ ਪੁਰਾਣਾ ਬਣਿਆ ਹੋਇਆ ਹਨਾ।
ਹਾਂਜੀ ਹਾਂ।
ਤੇ ਅੱਜ ਕੱਲ ਦੇਖੋ ਆਪਾਂ ਰੀਸੋ ਰੀਸ ਕੋਠੀਆਂ ਪਾਈ ਤਾਂ ਜਾਂਦੇ ਆ, ਪਰ ਉੱਥੇ ਉਹ ਸਕੂਨ ਨਹੀਂ ਮਿਲਦਾ ਜਿੰਨਾ ਖੇਤ ਆ ਕੇ ਇੱਥੇ ਆਪਣਾ ਜੀ ਲੱਗਦਾ।
ਇਹ ਬਾਈ ਜੀ ਪਹਿਲਾਂ ਨਾ ਅੱਜ ਤੋਂ ਅਸੀਂ ਤਕਰੀਬਨ 35 ਸਾਲ ਪਹਿਲਾਂ ਅਸੀਂ ਇੱਥੇ ਖੇਤ ਹੀ ਰਹਿੰਦੇ ਹੁੰਦੇ ਸੀ।
ਹੂੰ।
ਚਲੋ ਕੁਛ ਪਰਿਵਾਰ ਦੀਆਂ ਪ੍ਰੋਬਲਮ ਹੋਈਆਂ ਸੀ, ਪਿੰਡ ਚੱਲ ਗਏ ਸੀ।
ਹਾਂ।
ਤੇ ਜਿਹੜਾ ਸਕੂਨ ਇੱਥੇ ਆ ਬਾਈ ਉਹ ਕਿਤੇ ਨਹੀਂ ਆ।
ਹੂੰ।
ਹਾਂਜੀ ਹਾਂ।
ਬਿਲਕੁਲ ਬਾਈ। ਬਾਕੀ ਪ੍ਰੋਪਰ ਸੈਟਅਪ ਸਾਰਾ ਤੁਹਾਡਾ ਇੱਥੇ ਬਣਿਆ ਹੋਇਆ ਬਾਈ ਹਨਾ?
ਹਾਂਜੀ ਹਾਂ। ਹਾਂਜੀ ਹਾਂ ਬਾਈ ਜੀ, ਬਸ ਦੁਬਾਰਾ ਰੈਨੋਵੇਟ ਕਰਤਾ ਸੀਗਾ, ਬਸ ਇੱਥੇ ਹੀ ਵਧੀਆ ਆਪਦਾ ਦਿਲ ਲੱਗਦਾ ਹੈਗਾ।
ਹਾਂ।
ਹਾਂਜੀ ਹਾਂ।
ਤੇ ਮਾਹੌਲ ਆਸੇ-ਪਾਸੇ ਹਰਿਆਲੀ, ਖੇਤਾਂ ਦਾ ਜਿਹੜਾ ਮਾਹੌਲ ਆ, ਸਿਸਟਮ ਸਾਰਾ ਦਰਖਤ ਲੱਗੇ ਹੋਏ ਆ, ਗਰਮੀ ਦੇ ਵਿੱਚ ਤਾਂ ਹੋਰ ਵੀ ਨਜ਼ਾਰਾ ਆ ਜਾਂਦਾ ਹਨਾ।
ਹਾਂਜੀ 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 ਹਾਂਜੀ। ਹਾਂਜੀ ਹਾਂ ਬਾਈ।
ਸਿਆਲਾਂ 'ਚ ਇੱਥੇ ਧੁੱਪ ਸੇਕਣ ਨੂੰ ਕੋਠੇ ਤੇ ਵਧੀਆ ਹਨਾ।
ਹਾਂਜੀ ਹਾਂ।
ਵਧੀਆ, ਇੱਥੇ ਸ਼ੋਰ ਸ਼ਰਾਬੇ ਤੋਂ ਦੂਰ ਬੈਠੇ ਹੋਣ।
ਹਾਂਜੀ ਹਾਂ ਬਾਈ ਜੀ ਹਾਂ।
ਹਾਂ ਬਿਲਕੁਲ ਬਾਈ।
ਹੂੰ।
ਬਾਕੀ ਇਹ ਚੀਜ਼ ਪਹਿਚਾਣ ਆ ਬਾਈ ਬਲਜਿੰਦਰ ਆਪਣੀ ਹਨਾ, ਇੱਥੋਂ ਆਪਾਂ ਰਿਪਰੈਜ਼ੈਂਟ ਹੋਣੇ।
ਹਾਂਜੀ ਹਾਂ ਹਾਂ ਬਾਈ ਜੀ, ਅਸਲ ਜੋ ਤੁਸੀਂ ਹੈ ਉਹ ਤੁਸੀਂ ਉਹੀ ਦਿਖਾਓ।
ਹਾਂ ਹਾਂ, ਸਹੀ ਆ ਬਾਈ।
ਹਾਂ ਹਾਂ।
ਅੱਜ ਇੱਥੇ ਬਹਿ ਕੇ ਜਿਵੇਂ ਆਪਾਂ ਖੇਤ ਚਾਹ ਚੂ ਉਵੇਂ ਪੀਂਦੇ ਹੁੰਨੇ ਆ, ਸਾਰਾ ਸਿਸਟਮ ਉਵੇਂ ਮਾਹੌਲ ਬਣਿਆ ਹੋਇਆ ਸੀਗਾ ਤੇ ਨਜ਼ਾਰਾ ਆ ਗਿਆ ਹਨਾ।
ਹਾਂਜੀ ਹਾਂ ਹਾਂ ਬਾਈ ਹਾਂਜੀ। ਹਾਂਜੀ ਹਾਂ ਹਾਂ। ਹਾਂਜੀ ਹਾਂ ਹਾਂ।
ਤੇ ਬਲਜਿੰਦਰ ਬਾਈ, ਵੈਸੇ ਜਿਵੇਂ ਤੁਸੀਂ ਆ ਪੇਸ਼ੇ ਤੋਂ ਐਡਵੋਕੇਟ ਹੋ?
ਹਾਂਜੀ ਹਾਂ, ਵੈਸੇ ਤਾਂ ਵੀਰੇ ਹਾਂਜੀ ਹਾਂ, ਐਡਵੋਕੇਟ ਆ ਜੀ ਮੈਂ ਸੰਗਰੂਰ।
ਹਾਂ।
ਹਾਂਜੀ ਹਾਂ।
ਤੇ ਫਿਰ ਐ ਤੁਹਾਡਾ ਕਿਵੇਂ ਸ਼ੌਂਕ ਜਿਹਾ ਪਿਆ ਇੱਧਰ ਬਣਿਆ ਰਿਹਾ?
ਵੀਰੇ ਪਹਿਲੇ ਦਿਨੋਂ ਖੇਤੀ ਨਾਲ ਵੀ ਜੁੜੇ ਹੋਇਆਂਗੇ, ਖੇਤੀ ਦੇ ਨਾਲ ਹੀ ਆਪਣਾ ਜਾਨਵਰਾਂ ਦਾ ਸ਼ੌਂਕ ਹੁੰਦਾ ਹੈਗਾ।
ਠੀਕ ਹੈ।
ਇੱਕ ਪਾਸੇ ਚਲੋ ਆਪਦਾ ਚੱਲੀ ਜਾਂਦਾ ਹੈ ਪਰਿਵਾਰ ਦੇ ਸਾਥ ਦੇ ਨਾਲ। ਹਾਂਜੀ ਹਾਂ।
ਠੀਕ ਆ, ਬਾਕੀ ਨਾਲ ਖੇਤੀ ਦਾ ਕਰੀ ਜਾਂਦੇ ਹੋ?
ਹਾਂਜੀ ਹਾਂ, ਵੱਡਾ ਭਰਾ ਖੇਤੀ ਕਰੀ ਜਾਂਦਾ ਜੀ, ਚਲੋ ਨਾਲ ਸਾਰਾ ਕੁਝ ਹੀ ਚੱਲੀ ਜਾਂਦਾ।
ਠੀਕ ਹੈ।
ਸੰਤੁਸ਼ਟੀ ਚਾਹੀਦੀ ਹੈ ਜੀ, ਪਹਿਲੀ ਗੱਲ ਤਾਂ ਇਹ ਆਪਾਂ ਨੂੰ।
ਹਾਂ ਹਾਂ, ਬਿਲਕੁਲ ਬਾਈ, ਬਿਲਕੁਲ ਠੀਕ ਹੈ।
ਹਾਂਜੀ ਹਾਂ।
ਤੇ ਬਸ਼ੇਰੇ ਦੀ ਬਾਈ ਜੇ ਗੱਲਬਾਤ ਆਪਾਂ ਹੋਰ ਦੇਖੀਏ ਤਾਂ ਮਜ਼ਬੂਤ ਬਹੁਤ ਆ ਹਨਾ, ਜਿਵੇਂ ਅਲਵੰਦ ਘੋੜਾ ਵੀ ਇਸੇ ਗੱਲ ਕਰ।
ਹਾਂਜੀ ਹਾਂ ਬਾਈ, ਤੁਸੀਂ ਫਿਲਮਾਇਆਗਾ ਤਾਂ ਤੁਹਾਡੇ ਸਾਹਮਣੇ ਹੀ ਸੀਗਾ। ਤੁਸੀਂ ਤਾਂ ਚਲੋ ਰੋਜ਼ ਇੰਟਰਵਿਊਜ਼ ਕਰਦੇ ਹੋਗੇ।
ਹਾਂ, ਨਹੀਂ ਬਾਕੀ ਬਾਈ ਜਿਹੜੇ ਹਿਸਾਬ ਨਾਲ ਹੁਣ ਆਪਾਂ ਦੇਖਦੇ ਆਂ ਵੀ ਹਾਲੇ ਉਮਰ ਇਹਦੀ ਬਹੁਤ ਛੋਟੀ ਆ, ਚਾਰ ਦੰਦ ਜਿਵੇਂ ਸ਼ੁਰੂ ਹੋਇਆ, ਬਾਡੀ ਬੁੱਡੀ ਪੂਰੀ ਘੋੜਿਆਂ ਵਾਲੀ ਬਣਾ ਕੇ ਪੂਰੀ ਦਿੱਖ ਦੇਣ ਲੱਗ ਗਿਆ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ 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 ਹਾਂਜੀ।
ਖੁੱਲਾ ਬਹੁਤ ਆ, ਲੈਂਥ ਲੁੰਥ ਚੰਗੀ ਆ ਹਨਾ, ਮਜ਼ਬੂਤ ਬੜਾ, ਕੰਨਾਂ ਦੀ ਬਣਤਰ ਵੀ ਸੋਹਣੀ ਆ, ਕੁੰਡੀ ਵਾਲਾ ਕੰਨ ਆ ਸ਼ਕੀਨ।
ਹਾਂਜੀ ਹਾਂ, ਲੈਂਥ ਦਾ ਬਹੁਤ ਹੈ। ਹਾਂਜੀ ਹਾਂ। ਹਾਂਜੀ ਹਾਂ। ਹਾਂਜੀ। ਹਾਂਜੀ, ਕੁੰਡੀ ਵਾਲਾ ਜੀ।
ਤੇ ਬਾਕੀ ਬਲੱਡ ਲਾਈਨ ਪੱਖੋਂ ਜਦੋਂ ਮਾਂ-ਬਾਪ ਵਾਲੇ ਪਾਸਿਓਂ ਦੋਨਾਂ ਪਾਸਿਓਂ ਚੰਗਾ, ਇਹਨੇ ਚੰਗਾ ਹੀ ਸੂਣਾਗਾ, ਰਿਜ਼ਲਟ ਚੰਗੇ ਹੀ ਆਉਣੇ ਆ ਬਾਈ ਹਨਾ।
ਹਾਂ। ਹਾਂਜੀ ਹਾਂ, ਚੰਗਾ ਹੀ ਸੋਹਣਾ। ਹਾਂਜੀ। ਹੂੰ।
ਬਲਜਿੰਦਰ ਵੀਰੇ, ਇੱਕ ਤਾਂ ਤੁਸੀਂ ਆਪਦਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ।
ਹਾਂਜੀ ਹਾਂ, ਉਹ ਆਪਾਂ ਇਹ ਤੇ ਅਪਡੇਟ ਕਰ ਦਾਂਗੇ। ਹਾਂਜੀ ਹਾਂ, 99050 70000।
ਹਾਂ, ਤੁਸੀਂ ਦੱਸ ਦਿਓ ਇੱਕ ਵਾਰ, ਆਪਾਂ ਵੀਡੀਓ 'ਚ ਲਾ ਦੇ। ਠੀਕ ਆ ਬਾਈ, 99050 70000।
ਹਾਂਜੀ ਹਾਂ। ਹਾਂਜੀ ਹਾਂ।
ਠੀਕ ਆ ਬਾਈ, ਤੇ ਬਾਕੀ ਹੋਰ ਕੋਈ ਗੱਲਬਾਤ ਤੁਹਾਨੂੰ ਲੱਗਦੀ ਹੋਵੇ ਦੱਸਣ ਵਾਲੀ?
ਨਹੀਂ ਨਹੀਂ, ਬਸ ਵੀਰੇ। ਹਾਂ, ਨਹੀਂ ਨਹੀਂ, ਹੋਰ ਤਾਂ ਚਲੋ ਆਪਣੀਆਂ ਸਾਰੀਆਂ ਗੱਲਾਂ ਹੋ ਗਈਆਂ।
ਤੇ ਬਾਕੀ ਜੇ ਕਿਸੇ ਨੇ ਘੋੜੀ ਮੇਟ ਕਰਾਉਣੀ ਆ ਤਾਂ ਇੱਥੇ ਖੇਤੀ ਲਿਆ ਆਪਣਾ ਬਣਾਇਆ ਹੋਇਆ ਸੈਟਅਪ ਸਾਰਾ।
ਹਾਂਜੀ ਹਾਂ ਹਾਂ ਵੀਰੇ, ਇਸ ਨੰਬਰ ਤੇ ਕੰਟੈਕਟ ਕਰ ਲਿਓ। ਹਾਂਜੀ ਹਾਂ।
ਠੀਕ ਹੈ, ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਵੀਰੇ ਬਲਜਿੰਦਰ ਤੁਹਾਡਾ।
ਹਾਂਜੀ। ਹਾਂਜੀ ਹਾਂ। ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ।
ਤੇ ਸਤਿ ਸ਼੍ਰੀ ਅਕਾਲ ਬਾਈ। ਦਰਸ਼ਕੋ, ਇਹ ਸਨ ਬਾਈ ਬਲਜਿੰਦਰ ਸਿੰਘ ਐਡਵੋਕੇਟ, ਤੇ ਵੀਰ ਹੋਣਾ ਦਾ ਜਿਵੇਂ ਆਪਾਂ ਤੁਹਾਨੂੰ ਐਡਰੈਸ ਦੱਸਿਆ ਪਿੰਡ ਜਖੇਪਲਾ ਇਹਨਾਂ ਦਾ, ਤੇ ਨੁਕਰਾ ਬਸ਼ੇਰਾ ਇਹਨਾਂ ਨੇ ਸਟੱਡ ਸਰਵਿਸ ਵਾਸਤੇ ਹੁਣ ਓਪਨ ਕੀਤਾਗਾ, ਜਿਹਨੂੰ ਅੱਜ ਆਪਾਂ ਸੋਸ਼ਲ ਮੀਡੀਆ ਤੇ ਲਾਂਚ ਕੀਤਾਗਾ। ਤੇ ਇਹ ਤੋਂ ਬਾਈ ਹੋਣੀ ਦੱਸਦੇ ਆ ਵੀ ਹੁਣ ਤੱਕ 8-9 ਮਹੀਨੇ ਹੋ ਗਏ ਇਹਨਾਂ ਨੂੰ ਲਿਆਂਦੇ ਨੂੰ, ਤੇ 8-10 ਘੋੜੀਆਂ ਮੇਟ ਕਰਾਈਆਂ ਨੇ, ਸਾਰੀਆਂ ਘੋੜੀਆਂ ਚੈੱਕ ਪਾਸ ਨੇ। ਤੇ ਇੱਕ ਹੋਰ ਬੜੀ ਖਾਸ ਗੱਲ ਮੈਂ ਤੁਹਾਨੂੰ ਦੱਸਦਾ ਵੀ ਜਿੰਨੀਆਂ ਘੋੜੀਆਂ ਮੇਟ ਕਰਾਈਆਂ ਨੇ ਸਾਰੀਆਂ ਪਹਿਲੇ ਜੰਪ ਤੇ ਗੱਭਣ ਰਹੀਆਂ ਵੀਆਂ ਨੇ। ਸੋ ਇੱਕ ਹੋਰ ਬਾਈ ਦੀ ਗੱਲ ਮੈਨੂੰ ਬੜੀ ਵਧੀਆ ਲੱਗੀ, ਜਿਹੜੀ ਫੀਸ ਆ ਬਹੁਤ ਜ਼ਿਆਦਾ ਜਾਇਜ਼ ਜੈਨੂਅਨ ਫੀਸ ਰੱਖੀ ਆ, 11,000 ਰੁਪਈਆ ਸਟੱਡ ਸਰਵਿਸ ਫੀਸ ਰੱਖੀ ਆ ਸੁੱਚੇ ਦੀ। ਤੇ ਖਾਨਦਾਨ ਬੜਾ ਚੰਗਾ, ਪਿਓ ਵਾਲੇ ਪਾਸਿਓਂ ਅਲਵੰਦ ਦਾ ਆ ਗਿਆ ਇਹ, ਤੇ ਮਾਂ ਵਾਲੇ ਪਾਸਿਓਂ ਜਿਹੜੀ ਢਾਲੀ ਵਾਲਾ ਸਟੱਡ ਫਾਰਮ ਤੇ ਪਿੰਡ ਬਲਾਸਪੁਰ ਘੋੜੀ ਖੜੀ ਆ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਬਹੁਤ ਚੰਗੇ ਬੱਚੇ ਦਿੱਤੇ ਆ ਉਸ ਘੋੜੀ ਨੇ, ਤੇ ਖਾਨਦਾਨ ਬੜਾ ਚੰਗਾ। ਤੇ ਉਮੀਦ ਕਰਦੇ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਘੋੜੇ ਦੇ ਬਹੁਤ ਜ਼ਿਆਦਾ ਚੰਗੇ ਰਿਜ਼ਲਟ ਆਉਣਗੇ। ਬਾਕੀ ਕੱਦ ਕਾਠ ਸੋਹਣਾ ਕਰੀ ਆਉਂਦਾ, ਹਜੇ ਤਾਂ ਹੋਰ ਵੀ ਤਿਆਰ ਹੋਣਾ ਇਹਨੇ। ਬਾਡੀ ਤੁਸੀਂ ਦੇਖ ਹੀ ਲਈ ਵੀਡੀਓ ਦੇ ਵਿੱਚ, ਬਹੁਤ ਚੰਗਾ ਘੋੜਾ ਗਾ। ਤੇ ਸਟੱਡ ਸਰਵਿਸ ਲੈਣ ਵਾਸਤੇ ਬਾਈ ਬਲਜਿੰਦਰ ਨੂੰ ਤੁਸੀਂ ਕਾਲ ਕਰ ਲਿਓ, ਤੇ ਫੀਸ ਬੜੀ ਜੈਨੂਅਨ ਰੱਖੀ ਆ। ਤੇ ਜੇ ਕੋਈ ਭਰਾ ਇਹਦੀ ਫੀਸ ਕਈ ਵਾਰ ਐ ਹੁੰਦਾ ਵੀ ਕੋਈ ਨਹੀਂ ਇੰਨੀ ਐਫਰਟ ਕਰ ਸਕਦਾ, ਤਾਂ ਬਾਈ ਹੁਣੇ ਕਹਿੰਦੇ ਕੋਈ ਨਹੀਂ, ਉਹਦੇ ਚੋਂ ਮਾਣ ਤਾਣ ਵੀ ਕਰ ਦਾਂਗੇ। ਤੇ ਬਾਈ ਬਲਜਿੰਦਰ ਨੂੰ ਫੋਨ ਲਾ ਲਿਓ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।